ਬੀਤੀ ਦੇਰ ਸ਼ਾਮ ਆਈ ਤੇਜ਼ ਹਨੇਰੀ ਅਤੇ ਬਾਰਿਸ਼ ਨਾਲ ਜਿੱਥੇ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਇਹ ਹਨੇਰੀ ਲੋਕਾਂ ਲਈ ਮੁਸੀਬਤ ਦਾ ਕਾਰਨ ਵੀ ਬਣ ਕੇ ਸਾਹਮਣੇ ਆਈ ਹੈ। ਫਗਵਾੜਾ ਦੇ ਮਹੱਲਾ ਕੀਰਤੀ ਨਗਰ ਵਿਖੇ ਇਸ ਹਨੇਰੀ ਨੇ ਕਾਫੀ ਉਥਲ-ਪੁਥਲ ਕਰਕੇ ਰੱਖ ਦਿੱਤੀ ਤੇ ਮਹੱਲਾ ਵਾਸੀਆਂ ਦੇ ਘਰਾਂ ਦਾ ਕਾਫੀ ਨੁਕਸਾਨ ਕਰ ਦਿੱਤਾ। ਮਹੱਲਾ ਵਾਸੀਆਂ ਨੇ ਇਸ ਸਭ ਲਈ ਜੀਟੀ ਰੋਡ ਤੇ ਸਥਿਤ ਖੇਡਾਂ ਦੇ ਸਮਾਨ ਵਾਲੀ ਦੁਕਾਨ ਦੇ ਮਾਲਕ ਨੂੰ ਜ਼ਿੰਮੇਵਾਰ ਠਹਿਰਾਇਆ। ਮਹੱਲਾ ਵਾਸੀਆਂ ਨੇ ਦੱਸਿਆ ਕਿ ਬੀਤੀ ਸ਼ਾਮ ਆਈ ਤੇਜ਼ ਹਨੇਰੀ ਕਾਰਨ ਉਕਤ ਦੁਕਾਨਦਾਰ ਦੀ ਬਿਲਡਿੰਗ ਤੇ ਲੱਗੀਆਂ ਲੋਹੇ ਦੀਆਂ ਚਾਦਰਾਂ, ਇੱਟਾਂ ਅਤੇ ਹੋਰ ਭਾਰੀ ਸਮਾਨ ਉਹਨਾਂ ਦੇ ਘਰਾਂ ਦੀਆਂ ਛੱਤਾਂ ਤੇ ਡਿੱਗ ਪਿਆ, ਜਿਸ ਨਾਲ ਉਹਨਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਬਾਬਤ ਉਹਨਾਂ ਵੱਲੋਂ ਪਹਿਲਾਂ ਹੀ ਦੁਕਾਨਦਾਰ ਨੂੰ ਦੱਸਿਆ ਗਿਆ ਸੀ ਕਿ ਜਾਂ ਤਾਂ ਉਹ ਉੱਪਰਲੇ ਹਿੱਸੇ ਦੀ ਬਿਲਡਿੰਗ ਰਿਪੇਅਰ ਕਰਵਾ ਲਵੇ ਜਾਂ ਫਿਰ ਇਸ ਨੂੰ ਢਵਾ ਦੇਵੇ, ਪਰ ਉਸ ਦੁਕਾਨਦਾਰ ਨੇ ਕੋਈ ਵੀ ਗੱਲ ਨਹੀਂ ਸੁਣੀ, ਜਿਸ ਕਾਰਨ ਹਨੇਰੀ ਨੇ ਉਹਨਾਂ ਦੇ ਘਰਾਂ ਦਾ ਇੰਨਾ ਬੜਾ ਨੁਕਸਾਨ ਕਰ ਦਿੱਤਾ। ਉਹਨਾਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਭਾਈ, ਮੈਂ ਪਰਸ਼ੋਤਮ ਲਾਲ।
ਹਾਂਜੀ, ਕਿਹੜੇ ਮਹੱਲੇ ਤੋਂ ਆ ਜੀ ਆਪਣਾ?
ਕੀਰਤੀ ਨਗਰ, ਜੀਟੀ ਰੋਡ, ਫਗਵਾੜਾ।
ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇਹ ਹੈ ਜੀ, ਅੱਜ ਜਿਹੜੀ ਹਨੇਰੀ ਚੱਲੀ ਆ, ਉਹਦੇ ਨਾਲ ਨਾ ਕਿ ਸਾਡੇ ਨਾਲ ਗੁਆਂਢ 'ਚ ਇੱਕ ਨਜਾਇਜ਼ ਬਿਲਡਿੰਗ ਬਣਾਈ ਆ ਵਾਲੀਆ ਸਪੋਰਟਸ ਵਾਲੇ ਨੇ। ਨਕਸ਼ਾ ਨੁਕਸ਼ਾ ਇਹਦਾ ਕੋਈ ਨਹੀਂ ਹੈਗਾ। ਇਹਨੂੰ ਮੂੰਹ ਨਾਲ ਜਾ ਕੇ ਮੈਂ ਕਈ ਵਾਰੀ ਜਾ ਕੇ ਇਹਦੀ ਰਿਕੁਐਸਟ ਕਰ ਚੁੱਕਾ ਵੀ ਵਾਲੀਆ ਸਾਹਿਬ, ਆਪਣੀ ਬਿਲਡਿੰਗ ਦਾ ਕੰਮ ਕਰਵਾਓ। ਹਾਂਜੀ ਮੈਂ ਕਰ ਦੂੰਗਾ, ਹਾਂਜੀ ਮੈਂ ਕਰ ਦੂੰਗਾ। ਜੋ ਦੋ ਚਾਰ ਵਾਰੀ ਮੈਂ ਜਾ ਕੇ ਵੀ ਗਿਆ, ਫਿਰ ਉੱਤੋਂ ਕਹਿਣ ਲੱਗ ਪੈਂਦਾ ਤੁਸੀਂ ਮੈਨੂੰ ਧਮਕੀਆਂ ਦੇ ਰਹੇ ਹੋ, ਮੈਂ ਇੱਥੇ ਮੁੱਲ ਖਰੀਦੀ ਹੋਈ ਜਗ੍ਹਾ। ਹੁਣ ਜੇ ਇਹਨੇ ਮੁੱਲ ਖਰੀਦ ਕੇ ਪਾਈ ਆ ਤੇ ਬੱਚੇ ਮਾਰਨ ਲਈ ਥੋੜ੍ਹੀ ਪਾਈ ਸਾਡੇ। ਇੱਥੋਂ ਆਲੇ ਦੁਆਲੇ ਸਾਰੇ ਇਹਦੇ, ਹੁਣ ਤੁਸੀਂ ਆਪ ਇੱਥੇ ਕੈਮਰਾ ਘੁਮਾ ਕੇ ਦੇਖ ਲਓ, ਕਿਸੇ ਦੀ ਟੈਂਕੀ ਟੁੱਟੀ, ਸਾਡੇ ਘਰ ਜਾ ਕੇ ਦੇਖੋ, ਐਡੇ ਐਡੇ ਵੱਡੇ ਐਂਗਲ ਡਿੱਗੇ ਆ। ਜੇ ਕੋਈ ਉੱਥੇ ਬੰਦਾ ਹੁੰਦਾ, ਉਹ ਬੰਦਾ ਨਹੀਂ ਬਚਣਾ ਸੀ। ਇੱਥੇ ਬੱਚੇ ਬੱਚੇ ਸਾਡੇ ਛੋਟੇ ਛੋਟੇ ਬੱਚੇ ਖੇਡਦੇ ਆ ਗਲੀ 'ਚ, ਤਾਂ ਕਦੀ ਇੱਟ ਕਦੀ ਪੱਥਰ ਕੁਛ ਨਾ ਕੁਛ ਡਿੱਗਿਆ ਰਹਿੰਦਾ।
ਸਰ, ਇਹ ਹਾਦਸਾ ਕਿੱਦਾਂ ਹੋਇਆ?
ਹਾਦਸਾ ਇਹ ਹਨੇਰੀ ਦੇ ਆਉਣ ਨਾਲ ਹੀ ਹੋਇਆ ਜੀ। ਤੇ ਉੱਪਰ ਇਹ ਤੁਸੀਂ ਆ ਕੈਮਰਾ ਘੁਮਾ ਕੇ ਦੇਖੋ, ਜਿਹੜੀ ਇਹਦੀ ਚੌਥੀ ਬਿਲਡਿੰਗ ਆ ਨਾ, ਉਹਦੇ ਚਾਰ ਦੀਵਾਰੀ ਵੀ ਜਿਹੜੀ ਆ ਉਹ 4 ਇੰਚੀ ਦੀ ਆ। ਉਹ ਐਡੀ ਚੌਥੀ ਬਿਲਡਿੰਗ ਤੇ ਜਾ ਕੇ ਮਾੜੀ ਜਿਹੀ ਹਨੇਰੀ ਨਾ ਆਊਗੀ ਤੇ ਉੜਨਾ ਹੀ ਸੀਗਾ ਜੀ। ਇਹਨੂੰ ਕਿਹਾ ਸੀ ਪਰ ਇਹਨੇ ਕੀਤਾ ਕੁਛ ਨਹੀਂ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਨਹੀਂ, ਕੋਈ ਪੁਲਿਸ ਕੰਪਲੇਂਟ ਨਹੀਂ। ਅਸੀਂ ਗੁਆਂਢਦਾਰੀ ਕਰਕੇ ਇਹਨੂੰ ਮੂੰਹ ਵਾਲਾ ਜਿਹਨਾਂ ਹੀ ਜਾ ਕੇ ਕਿਹਾ ਸੀ ਵੀ ਤੁਸੀਂ ਇਹ ਠੀਕ ਕਰਾਓ, ਮੈਂ ਕਰ ਦੂੰਗਾ, ਮੈਂ ਕਰਾ ਦੂੰਗਾ, ਕਰਦਾ ਕੱਖ ਨਹੀਂ ਹੈ ਜੀ।
ਤੇ ਕੀ ਮੰਗ ਰੱਖਦੇ ਆਪਾਂ?
ਮੰਗ ਰੱਖਦੇ ਆਪਣੀ ਬਿਲਡਿੰਗ ਦੇ ਵੀ ਚੌਥੀ ਨਜਾਇਜ਼ ਬਣੀ, ਉਹ ਉੱਪਰੋਂ ਬਿਲਡਿੰਗ ਉਹ ਆਪਣਾ ਚੌਥਾ ਮੰਜ਼ਿਲ ਉਹਨੂੰ ਜਾਂ ਠੀਕ ਕਰਾਵੇ, ਰਿਪੇਅਰ ਕਰਾਵੇ ਜਾਂ ਉਹਨੂੰ ਢਾਵੇ ਜੀ, ਜੇ ਨਜਾਇਜ਼ ਆ ਤਾਂ।
ਹਾਂ ਸਰ, ਕੀ ਮਾਮਲਾ ਕੀ ਅੱਜ ਜਿਹੜਾ?
ਮਾਮਲਾ ਵਾਲੀਆ ਸਪੋਰਟਸ ਹੈਗਾ ਸਾਡੀ ਗਲੀ ਵਿੱਚ ਜੀ, ਉਹਦੀ ਚਾਦਰਾਂ ਉੜੀਆਂ, ਪੂਰੇ ਮੁਹੱਲੇ ਨਾਲ ਨੁਕਸਾਨ ਹੋਇਆ, ਐਕਟਿਵਾ ਟੁੱਟੀ, ਸਾਡੀਆਂ ਟੈਂਕੀਆਂ, ਪਾਣੀ, ਹੋਰ ਜਾਨੀ ਨੁਕਸਾਨ ਕੋਈ ਹੋ ਵੀ ਸਕਦਾ ਸੀ। ਜਿੱਦਾਂ ਇੱਟਾਂ ਰੋੜੇ ਖਿਲਰੇ ਪਏ, ਤੁਸੀਂ ਮੌਕਾ ਦੇਖਿਆ। ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੋ ਬਣਦਾ।
ਪ੍ਰਸ਼ਾਸਨ ਕੋਲ ਤੁਸੀਂ ਮੰਗ ਕੀਤੀ ਇਸ ਮਾਮਲੇ?
ਅਸੀਂ ਇਹ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਭਰਪਾਈ ਹੋਣੀ ਚਾਹੀਦੀ ਆ।
ਤੁਸੀਂ ਕੰਪਲੇਂਟ ਵਗੈਰਾ ਕੀਤੀ ਹੈ?
ਕੰਪਲੇਂਟ ਅਸੀਂ ਕਰਾਂਗੇ, ਹੁਣੇ ਕਰਾਂਗੇ ਜੀ।
ਹਾਂਜੀ।
ਜਿਹੜੀ ਬਿਲਡਿੰਗ ਨਜਾਇਜ਼ ਬਣੀ ਆ, ਬਗੈਰ ਨਕਸ਼ੇ ਤੋਂ ਬਣੀ ਆ ਜੀ, ਅਸੀਂ ਨਗਰ ਨਿਗਮ ਨੂੰ ਕਹਿੰਦੇ ਆ ਇਹ ਚੈੱਕ ਕੀਤੀ ਜਾਵੇ।
ਉਧਰ ਉਕਤ ਦੁਕਾਨਦਾਰ ਦਾ ਕਹਿਣਾ ਹੈ ਕਿ ਇਹ ਸਭ ਜੋ ਕੁਝ ਹੋਇਆ ਉਹ ਕੁਦਰਤੀ ਹੋਇਆ ਹੈ ਤੇ ਕੁਦਰਤ ਅੱਗੇ ਕਿਸੇ ਦਾ ਕੋਈ ਬਸ ਨਹੀਂ ਚੱਲਦਾ। ਉਨ੍ਹਾਂ ਕਿਹਾ ਕਿ ਇਸ ਸਭ ਦੇ ਬਾਵਜੂਦ ਜੋ ਵੀ ਮਹੱਲਾ ਵਾਸੀਆਂ ਦਾ ਨੁਕਸਾਨ ਹੋਇਆ ਹੈ, ਉਹ ਸਭ ਕੁਝ ਠੀਕ ਕਰਵਾ ਕੇ ਦੇਣਗੇ।
ਸਰ, ਕੀ ਸ਼ੁਭ ਨਾਮ ਜੀ ਆਪਣਾ?
ਪਰਮਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ? ਇੱਕ ਮਹੱਲੇ ਵਾਲਿਆਂ ਨੇ ਤੁਹਾਡੇ ਤੇ ਆਰੋਪ ਲਾਇਆ ਕਿ ਜਿਹੜੀਆਂ ਨਾ ਅੱਜ ਹਨੇਰੀ ਆਉਣ ਦੇ ਨਾਲ ਇਹਨਾਂ ਦਾ ਨੁਕਸਾਨ ਹੋਇਆ ਮਹੱਲੇ ਵਾਸੀਆਂ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਇਹ ਨੈਚੁਰਲੀ ਹਨੇਰੀ ਆ ਗਈ ਆ। ਹਨੇਰੀ ਆਉਣ ਦੇ ਉੱਤੇ ਉਹ ਟੀਨਾਂ ਸੀ ਜਿਹੜੀਆਂ, ਤੇ ਟੀਨਾਂ ਜਿਹੜੀਆਂ ਨਾ ਉਹ ਹਨੇਰੀ ਨੇ ਉਡਾਤੀਆਂ ਨੇ, ਤੇ ਅਸੀਂ ਉਹਦੇ ਉੱਤੇ ਜਿਹੜੀਆਂ ਟੀਨਾਂ ਉੱਡ ਗਈਆਂ ਉਹ ਸਾਡੇ ਮਹੱਲੇ ਵਾਲਿਆਂ ਦੇ ਗੁਆਂਢੀਆਂ ਦੇ ਚਲ ਗਈ, ਤੇ ਉਹਦਾ ਅਸੀਂ ਕੱਲ੍ਹ ਨੂੰ ਉਹਦਾ ਟੀਨਾਂ ਦਾ ਜੋ ਵੀ ਅਸੀਂ ਆਪਣੇ ਵੱਲੋਂ ਉਹਦਾ ਖਰਚਾ ਦੇਣਾ ਪੂਰਾ ਕਰਵਾ ਕੇ ਦੇਵਾਂਗੇ।
ਸਰ ਜਿੱਦਾਂ ਹੁਣ ਮਹੱਲੇ ਵਾਲਿਆਂ ਨੇ, ਮਹੱਲੇ ਵਾਸੀਆਂ ਨੇ ਇਹ ਕਿਹਾ ਕਿ ਅਸੀਂ ਦੋ ਤਿੰਨ,
ਮਹੱਲੇ ਵਾਲੇ ਸਾਡੇ ਭਰਾ ਨੇ, ਸਾਡੇ ਗੁਆਂਢੀ ਨੇ, ਸਾਡੇ ਮਿੱਤਰ ਨੇ।
ਠੀਕ ਹੈ ਜੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਕਹਿੰਦੇ ਅਸੀਂ ਦੋ ਤਿੰਨ ਵਾਰੀ ਵਾਲੀਆ ਸਾਹਿਬ ਨੂੰ ਵੀ ਕਿਹਾ, ਲੇਕਿਨ ਉਹਨਾਂ ਨੇ ਸਾਡੀ ਗੱਲ ਦਾ ਕੋਈ ਗੌਰ ਨਹੀਂ ਕੀਤਾ।
ਪਰ ਸਰ, ਇਹ ਜਿਹੜੀ ਹਨੇਰੀ ਆ, ਇਹਦਾ ਸਾਨੂੰ ਵੀ ਨਹੀਂ ਪਤਾ ਵੀ ਕਦੋਂ ਆ ਗਈ ਹੈ ਤੇ ਕਦੋਂ ਕੀ ਹੋਇਆ। ਇਹ ਨੈਚੁਰਲੀ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਹੀਂ ਕੋਈ ਵੀ ਕੰਮ ਕੀਤਾ ਗਿਆ।
ਸਰ ਜੋ ਵੀ ਹੈ
ਅਸੀਂ ਮਹਿਸੂਸ ਕਰਦੇ ਆ ਵੀ ਇਹ ਜਿਹੜਾ ਨੈਚੁਰਲੀ ਹਵਾ ਇੱਕਦਮ ਆ ਗਈ ਆ, ਉਹਦਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਸਾਡਾ ਕੱਪੜਾ ਵੀ ਅੱਧਾ ਖਰਾਬ ਹੋ ਗਿਆ।
ਸਰ ਇਹਨਾਂ ਸਰ ਜਿਹੜਾ ਇਹਨਾਂ ਦਾ ਲੋਸ ਵਗੈਰਾ ਉਹ ਕਿੱਦਾਂ ਮਤਲਬ?
ਅਸੀਂ ਕਰਕੇ ਦਿਆਂਗੇ ਉਹਨਾਂ ਨੂੰ, ਅਸੀਂ ਕਰਕੇ ਦਿਆਂਗੇ ਉਹਨਾਂ ਨੂੰ।